ਪੰਜਾਬ ਅਤੇ ਪੰਜਾਬੀਅਤ ਨੂੰ ਦੇਸ਼ ਵਿਦੇਸ਼ ਵਿੱਚ ਮੁਹੱਬਤ ਕਰਨ ਵਾਲੇ ਸਨੇਹੀਓ, ਸਤਿ ਸ੍ਰੀ ਅਕਾਲ। ਮੈਂ ਕੁਲਦੀਪ ਸਿੰਘ ਬਰਮਾਲੀਪੁਰ, ਤੁਸੀਂ ਵੇਖ ਰਹੇ ਹੋ Awaaz E Khalak. ਸਿਆਸੀ ਘਟਨਾਵਾਂ ਦੇ ਚੱਲਦਿਆਂ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਹੋਰੀਂ ਹਸਪਤਾਲ ਦੇ ਵਿੱਚ ਦਾਖਲ ਨੇ। ਫੋਰਟਿਸ ਹਸਪਤਾਲ ਦੇ ਵਿੱਚ ਮਨੀਸ਼ ਸਿਸੋਦੀਆ, ਅਰਵਿੰਦ ਕੇਜਰੀਵਾਲ ਸਮੇਤ ਉੱਚ ਲੀਡਰਸ਼ਿਪ, ਗੁਰਮੀਤ ਸਿੰਘ ਖੁੱਡੀਆਂ ਵਰਗੇ ਮੰਤਰੀ ਉਹਨਾਂ ਦੀ ਮਿਜਾਜ਼ ਪੁਰਸੀ, ਖਬਰਸਾਰ ਲੈਣ ਲਈ ਪਹੁੰਚੇ ਨੇ। ਸਾਰਿਆਂ ਉਹਨਾਂ ਦੀ ਸਿਹਤ ਚੰਗੀ ਦੱਸਿਆ ਹੈ, ਸਾਰਿਆਂ ਉਹਨਾਂ ਦੀ ਸਿਹਤਯਾਬੀ ਦੀ ਕਾਮਨਾ ਵੀ ਕੀਤੀ ਹੈ ਤੇ ਸਾਰਿਆਂ ਆਖਿਆ ਕਿ ਮੁੱਖ ਮੰਤਰੀ ਚੜ੍ਹਦੀ ਕਲਾ ਵਿੱਚ ਨੇ। ਪਰ ਪੰਜਾਬ ਕਿਹੋ ਜਿਹੀ ਭੂਮੀ ਬਣਦਾ ਜਾ ਰਿਹਾ ਹੈ ਕਿ ਇੱਥੇ ਅਫਵਾਹਾਂ ਦਾ ਦੌਰ ਸਭ ਤੋਂ ਵੱਧ ਫੈਲਿਆ ਹੋਇਆ ਹੈ। ਇੱਕ ਦਿਨ ਪਹਿਲਾਂ ਬੀਤੀ ਰਾਤ ਪੂਰੇ ਪੰਜਾਬ ਵਿੱਚ ਇਹ ਖਬਰ ਫੈਲ ਜਾਂਦੀ ਹੈ ਕਿ ਪੰਜਾਬ ਦੇ ਕੈਬਨਿਟ ਮੰਤਰੀ, ਜਿਹੜੇ ਕਿ ਖਜ਼ਾਨਾ ਮੰਤਰੀ ਵਜੋਂ ਸੇਵਾਵਾਂ ਨਿਭਾ ਰਹੇ ਨੇ, ਹਰਪਾਲ ਸਿੰਘ ਚੀਮਾ ਦੀ ਸੁਰੱਖਿਆ ਵਧਾ ਦਿੱਤੀ ਗਈ ਹੈ। ਇੰਦਰਵੀਰ ਸਿੰਘ ਨਿੱਝਰ ਦੀ ਸੁਰੱਖਿਆ ਵਧਾ ਦਿੱਤੀ ਗਈ ਹੈ। ਜਦੋਂ ਅਸੀਂ ਇਹਨਾਂ ਘਟਨਾਵਾਂ ਨੂੰ ਦੇਖਦੇ ਹਾਂ ਤਾਂ ਅਮਨ ਅਰੋੜਾ ਦੀ ਸੁਰੱਖਿਆ ਵਧਾਉਣ ਦੀਆਂ ਅਫਵਾਹਾਂ ਵੀ ਨੇ, ਹੋਰ ਵੀ ਬਹੁਤ ਕੁਝ। ਜਦੋਂ ਅਸੀਂ ਇਹ ਸਾਰੀਆਂ ਘਟਨਾਵਾਂ ਨੂੰ ਗੌਰ ਨਾਲ ਜਾ ਕੇ ਵੇਖਿਆ, ਕਿਤੋਂ ਪੁਸ਼ਟੀ ਕਰਨ ਦਾ ਯਤਨ ਕੀਤਾ, ਬਹੁਤ ਸਾਰੇ ਯਤਨ ਕੀਤੇ, ਪਰ ਕਿਤੋਂ ਸਾਨੂੰ ਇਹਨਾਂ ਚੀਜ਼ਾਂ ਦੀ ਪੁਸ਼ਟੀ ਨਹੀਂ ਹੋ ਸਕੀ ਕਿ ਹਰਪਾਲ ਸਿੰਘ ਚੀਮਾ ਦੀ ਜਾਂ ਇੰਦਰਵੀਰ ਸਿੰਘ ਨਿੱਝਰ ਉਹਨਾਂ ਦੀ ਸੁਰੱਖਿਆ ਵਧਾਈ ਗਈ ਹੋਵੇ। ਇੰਦਰਵੀਰ ਸਿੰਘ ਨਿੱਝਰ ਇੱਕ ਸਾਬਕਾ ਮੰਤਰੀ ਨੇ, ਇੰਦਰਵੀਰ ਸਿੰਘ ਨਿੱਝਰ ਵਿਧਾਇਕ ਨੇ ਲੁਧਿਆਣਾ ਤੋਂ ਤੇ ਚੀਫ ਖਾਲਸਾ ਦੀਵਾਨ ਦੇ ਮੁਖੀ ਨੇ, ਤੁਸੀਂ ਸਾਰੇ ਜਾਣਦੇ ਹੋ। ਪਾਕ ਸਾਫ਼ ਚਿਹਰਾ ਨੇ, ਉਹਨਾਂ ਨੂੰ ਮੰਤਰੀ ਦੇ ਅਹੁਦੇ ਤੋਂ ਹਟਾ ਦਿੱਤਾ ਗਿਆ ਸੀ। ਇੱਕ ਸੈਪਰੇਟ ਗੱਲਾਂ ਨੇ, ਪਰ ਜਿਹੜੀ ਗੱਲ ਆਪਾਂ ਕਰਨੀ ਹੈ ਉਹ ਹੋਰ ਹੈ। ਇੰਦਰਵੀਰ ਸਿੰਘ ਨਿੱਝਰ ਦੇ ਉੱਤੇ ਸੂਈ ਕਿਉਂ ਚਲੀ ਗਈ ਆਖਰ ਸੋਸ਼ਲ ਮੀਡੀਆ ਦੀ? ਆਖਰ ਕਿਹਨੇ ਅਫਵਾਹ ਫੈਲਾਈ? ਆਖਰ ਕਿਹਨੇ ਕਿਹਾ ਕਿ ਪੰਜਾਬ ਦੇ ਮੁੱਖ ਮੰਤਰੀ ਤੇ ਦਿੱਲੀ ਦੇ ਵਿੱਚ ਸਭ ਅੱਛਾ ਨਹੀਂ? ਦੋ ਗੱਲਾਂ ਧਿਆਨ ਮੰਗਦੀਆਂ ਨੇ ਕਿ ਮੁੱਖ ਮੰਤਰੀ ਭਗਵੰਤ ਮਾਨ ਕੋਈ ਬਹੁਤ ਛੋਟੇ ਸਿਆਸੀ ਖਿਲਾੜੀ ਨਹੀਂ, ਛੇਤੀ ਕੀਤਿਆਂ ਕਿਸੇ ਦੇ ਬਲ ਥੱਲੇ ਆਉਣ ਵਾਲੇ ਨਹੀਂ। ਹਾਂ, as a CM of Punjab ਉਹਨਾਂ ਦੀ ਕਾਰਗੁਜ਼ਾਰੀ ਨੂੰ ਇਸ ਵੇਲੇ ਪੰਜਾਬੀਆਂ ਨੇ ਸਭ ਤੋਂ ਵੱਧ ਨਿਸ਼ਾਨੇ ਤੇ ਲਿਆ ਹੈ ਤੇ ਇੱਕ ਸਧਾਰਨ ਤੋਂ ਸਧਾਰਨ ਬੀਬੀ, ਜਿਹਨੂੰ ਸਿਰਫ ਆਪਣੇ ਪਿੰਡ ਦੀ, ਘਰ ਦੀ ਕਬੀਲਦਾਰੀ ਦੀ ਨੌਲੇਜ ਹੈ, ਜੇ ਉਹਦੇ ਨਾਲ ਵੀ ਗੱਲ ਕੀਤੀ ਜਾਵੇ ਤੇ ਉਹ ਵੀ ਆਖੇਗੀ ਕਿ ਅਸੀਂ ਵੋਟਾਂ ਪੁੱਤ ਬੜੇ ਚਾਅ ਨਾਲ ਪਾਈਆਂ ਸੀ ਇਹਨੂੰ, ਇਹਨੇ ਕੀਤਾ ਕੁਛ ਨਹੀਂ। ਜਦੋਂ ਲੋਕਾਂ ਵਿੱਚੋਂ ਸਵਾਲ ਉੱਠਦੇ ਨੇ, ਉਹ ਲੋਕ ਫਤਵਾ ਹੁੰਦੇ ਨੇ, ਲੋਕਾਂ ਦੀ ਆਵਾਜ਼ ਹੁੰਦੀ ਹੈ, ਆਵਾਜ਼ ਖਲਕ ਹੁੰਦੀ ਹੈ। ਤੇ ਜਦੋਂ ਲੋਕ ਨਿੱਕੇ ਤੋਂ ਨਿੱਕਾ ਸਥਾਨ ਰੱਖਣ ਵਾਲਾ, ਵੱਡੇ ਤੋਂ ਵੱਡਾ ਰੁਤਬਾ ਰੱਖਣ ਵਾਲਾ ਇਹ ਆਖਣ ਲੱਗ ਜਾਵੇ ਕਿ ਮੁੱਖ ਮੰਤਰੀ ਭਗਵੰਤ ਮਾਨ ਜਾਂ ਪੰਜਾਬ ਸਰਕਾਰ ਨੇ ਕੀਤਾ ਕੁਛ ਨਹੀਂ, ਜਦੋਂ ਸਮੁੱਚੀ ਸਰਕਾਰ ਦੀ ਕਾਰਗੁਜ਼ਾਰੀ ਆ, ਉਹ ਮੁੱਖ ਮੰਤਰੀ ਦੀ ਕਾਰਗੁਜ਼ਾਰੀ ਨਾਲ ਜੋੜ ਕੇ ਵੇਖੀ ਜਾਂਦੀ ਹੈ।
ਹੁਣ ਜਦੋਂ ਮੁੱਖ ਮੰਤਰੀ ਸਕ੍ਰਿਪਟਡ ਬਣ ਕੇ ਕੰਮ ਕਰਨ ਦਾ ਯਤਨ ਕਰਦੇ ਨੇ, ਫਿਰ ਉਹਨਾਂ ਦੀ ਆਲੋਚਨਾ ਹੋਣੀ ਕੁਦਰਤੀ ਹੈ। ਇਹ ਉਹ ਮੁੱਖ ਮੰਤਰੀ ਨੇ, ਇਹ ਉਹ ਪੰਜਾਬੀ ਨੇ ਜਿਨ੍ਹਾਂ ਦੇ ਅੰਦਰ ਪੰਜਾਬ, ਪੰਜਾਬੀ ਤੇ ਪੰਜਾਬੀਅਤ ਦਾ ਦਰਦ, ਕਿਸਾਨੀ ਦਾ ਦਰਦ, ਪੰਜਾਬ ਦੇ ਕੁਦਰਤੀ ਸੋਮਿਆਂ ਦਾ ਦਰਦ, ਪੰਜਾਬ ਦੀ ਨੌਜਵਾਨੀ ਦਾ ਦਰਦ ਸੀ ਜਿਹੜਾ ਕੁੱਟ-ਕੁੱਟ ਕੇ ਭਰਿਆ ਹੋਇਆ ਸੀ ਤੇ ਉਹ ਜ਼ੁਬਾਨ ਰਾਹੀਂ ਬਾਹਰ ਵੀ ਆਉਂਦਾ ਸੀ। ਕਦੇ ਉਹ ਸੱਤਾ ਵਿੱਚ ਆਉਣ ਤੋਂ ਪਹਿਲਾਂ ਹੜ੍ਹਾਂ ਦੀ ਸਥਿਤੀ ਬਾਰੇ ਸਰਕਾਰਾਂ ਨੂੰ ਕੋਸਦੇ ਸੀ, ਕਦੇ ਨੌਜਵਾਨੀ ਬਾਰੇ ਗੱਲ ਕਰਦੇ ਸੀ, ਕਦੇ ਪੰਜਾਬ ਦੀ ਕਿਸਾਨੀ ਦੀ ਗੱਲ ਆਪਣੇ ਤਰੀਕੇ ਨਾਲ ਕਰਦੇ ਸੀ, ਬਹੁਤ ਕੁਝ ਰੁਜ਼ਗਾਰ ਦੀ ਗੱਲ ਕਰਦੇ ਸੀ, ਪੰਜਾਬ ਦੇ ਡਿਵੈਲਪਮੈਂਟ ਦੀ, ਪੰਜਾਬ ਦੀ ਹੈਲਥ ਦੀ। ਪਰ ਮੁੱਖ ਮੰਤਰੀ ਬਣਨ ਤੋਂ ਬਾਅਦ ਭਗਵੰਤ ਮਾਨ ਹੋਰੀਂ ਐਡੇ ਕੱਚੇ ਵੀ ਨਹੀਂ, ਭਗਵੰਤ ਮਾਨ ਹੋਰੀਂ ਐਡੇ ਨਿਆਣੇ ਵੀ ਨਹੀਂ, ਭਗਵੰਤ ਮਾਨ ਹੋਰੀਂ ਐਡੇ, ਇਹ ਵੀ ਗੱਲ ਨਹੀਂ ਵੀ ਕਿ ਉਹ ਕੈਪੇਬਲ ਨਹੀਂ, ਪਰ ਆਖਰ ਮੁੱਖ ਮੰਤਰੀ ਸਾਹਿਬ ਫੇਲ ਕਿੱਥੋਂ ਹੋ ਗਏ ਨੇ? ਕੀ ਹੋਇਆ ਐਸਾ ਕਿ ਅੱਜ ਪੰਜਾਬ ਦੇ ਬੱਚੇ ਬੱਚੇ ਦੀ ਜ਼ੁਬਾਨ ਤੇ ਅੱਜ ਦੀ ਘੜੀ ਜਿਹੜੇ ਹਾਲਾਤ ਨੇ ਉਹ ਅੱਛੇ ਨਹੀਂ? ਸੋਸ਼ਲ ਮੀਡੀਆ ਦਾ ਯੁੱਗ ਹੈ ਤੇ ਸੋਸ਼ਲ ਮੀਡੀਆ ਦੀ ਮੈਂ ਕੱਲ੍ਹ ਪੋਸਟ ਪੜ੍ਹ ਰਿਹਾ ਸੀ, ਜਦੋਂ ਮੁੱਖ ਮੰਤਰੀ ਸਾਹਿਬ ਹੜ੍ਹ ਮਾਰੇ ਇਲਾਕਿਆਂ ਵਿੱਚ ਗਏ ਨੇ ਜਾਂ ਕੁਝ ਕਹਿੰਦੇ ਨੇ, ਉਹਦੇ ਥੱਲੇ ਇੱਕ ਤਰ੍ਹਾਂ ਨਾਲ ਜਿੰਨੇ ਮੈਂ ਟਿੱਪਣੀਆਂ ਕਮੈਂਟ ਪੜ੍ਹੇ ਨੇ, ਉਹ ਸਾਰੇ ਦੇ ਸਾਰੇ ਲਗਭਗ 95% ਤੋਂ ਵੀ ਜ਼ਿਆਦਾ ਮੁੱਖ ਮੰਤਰੀ ਤੇ ਪੰਜਾਬ ਸਰਕਾਰ ਦੇ ਖਿਲਾਫ। ਦੂਜੇ ਪਾਸੇ ਚਰਨਜੀਤ ਸਿੰਘ ਚੰਨੀ ਹੋਣੀਂ ਚਮਕੌਰ ਸਾਹਿਬ ਇਲਾਕੇ ਵਿੱਚ ਦੌਦਪੁਰ ਪਿੰਡ ਆ ਸ਼ਾਇਦ, ਉੱਥੇ ਲੱਗੇ ਹੋਏ ਨੇ ਆਪਣੇ ਲੋਕਾਂ ਦੇ ਨਾਲ। ਉਹਨਾਂ ਦੇ ਥੱਲੇ ਕਮੈਂਟ ਪੜ੍ਹ ਰਿਹਾ ਸੀ ਤੇ ਉਹਦੇ ਵਿੱਚ 5% ਕਮੈਂਟ ਨੇ ਜਿਹੜੇ ਉਹ ਉਹਨਾਂ ਦੇ ਖਿਲਾਫ ਨੇ ਤੇ 90 ਤੋਂ 95% ਜਿਹੜੇ ਕਮੈਂਟ ਨੇ ਉਹ ਚੰਨੀ ਦੀ ਵਾਹ ਵਾਹ ਦੇ ਲੱਗੇ ਹੋਏ ਨੇ। ਇਹ ਪੰਜਾਬੀਆਂ ਦਾ ਇੱਕ ਤਰ੍ਹਾਂ ਨਾਲ ਸੁਭਾਅ ਨਹੀਂ ਬਣ ਚੁੱਕਿਆ ਕਿ ਬਿਨਾਂ ਸੋਚੇ ਸਮਝੇ ਤੇ ਬਿਨਾਂ ਕਿਸੇ ਗੱਲ ਤੋਂ ਐਡੇ ਵੱਡੇ ਲੈਵਲ ਤੇ ਵਿਰੋਧ ਨੂੰ ਜਿਹੜਾ ਖੜ੍ਹਾ ਕਰ ਦਿੱਤਾ ਜਾਂਦਾ ਹੈ? ਇਹ ਜਦੋਂ ਹੜ੍ਹ ਆਏ ਨੇ, ਹੜ੍ਹਾਂ ਦੇ ਵਿੱਚ ਸਾਰਾ ਮਾਝਾ ਡੁੱਬ ਗਿਆ, ਹੜ੍ਹਾਂ ਦੇ ਵਿੱਚ ਘਰ ਘਾਟ, ਖੇਤੀਬਾੜੀ, ਡੰਗਰ ਪਸ਼ੂ ਨੇਸਤੋ ਨਾਬੂਦ ਹੋ ਗਿਆ ਇੱਕ ਤਰ੍ਹਾਂ ਨਾਲ, ਤੇ ਲੋਕ ਕਲਪੇ, ਲੋਕ ਤੜਫੇ, ਲੋਕ ਰੋਂਦੇ ਕੁਰਲਾਉਂਦੇ, ਭੁੱਬਾਂ ਮਾਰਦੇ, ਸਿਰਫ ਦਰਦ ਰੱਖਦੇ ਵੇਖੇ ਗਏ। ਉਹਨਾਂ ਸਰਕਾਰਾਂ ਅੱਗੇ ਮੰਗਿਆ ਨਹੀਂ ਕੁਛ, ਉਹਨਾਂ ਹੱਥ ਨਹੀਂ ਅੱਡੇ, ਪਰ ਤਸੱਲੀ ਵਾਲੀ ਗੱਲ ਕਿ ਅੱਧੇ ਤੋਂ ਵੱਧ ਪੰਜਾਬ ਉੱਥੇ ਬੈਠਾ ਹੈ ਤੇ ਉਹਨਾਂ ਨੇ ਆਪਣੇ ਭਰਾਵਾਂ ਨੂੰ ਇੱਕ ਤਰ੍ਹਾਂ ਨਾਲ ਸੰਭਾਲ ਲਿਆ ਤੇ ਖੜ੍ਹਾ ਕਰ ਲਿਆ। ਤੇ ਐਸੇ ਸਮੇਂ ਇੱਕ ਮੁੱਖ ਮੰਤਰੀ ਜਿਹੜਾ ਕੁਛ ਕਰ ਸਕਦਾ ਹੈ, ਉਹ ਲੋਕਾਂ ਦੀ ਇੱਛਾ ਮੁਤਾਬਕ ਨਹੀਂ ਹੋ ਸਕਿਆ। ਦੋ ਗੱਲਾਂ ਇਹਨਾਂ ਸਾਰੇ ਘਟਨਾਕ੍ਰਮ ਦੇ ਵਿੱਚੋਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ। ਇੱਕ ਤਾਂ ਇਹ ਆ ਕਿ ਪੰਜਾਬ ਦੇ ਮੁੱਖ ਮੰਤਰੀ ਦੀ ਕਾਰਗੁਜ਼ਾਰੀ ਇੰਡੀਪੈਂਡੈਂਟ ਨਹੀਂ। ਹੋ ਸਕਦਾ ਹੈ ਕਿ ਪੰਜਾਬ ਦੀ ਸਰਕਾਰ ਚਲਾਉਣ ਵਾਲੀ ਪਰਦੇ ਦੇ ਪਿੱਛੇ ਲੌਬੀ ਹੈ ਜਿਹੜੀ, ਉਹਦੀ ਇੰਟਰਫੀਰੈਂਸ ਜਾਂ ਉਹਦਾ ਕੰਮ ਕਰਨ ਦਾ ਤਰੀਕਾ ਉਹ ਪੰਜਾਬ ਦੇ ਅਨੁਕੂਲ, ਪੰਜਾਬ ਦੀ ਨੀਤੀ, ਪੰਜਾਬ ਦੀ ਨੀਤ, ਪੰਜਾਬ ਦੇ ਆਲ ਓਵਰ ਐਨਵਾਇਰਮੈਂਟ ਦੇ ਅਨੁਕੂਲ ਨਹੀਂ। ਜਾਂ ਤਾਂ ਇਹ ਗੱਲ ਹੈ, ਜਾਂ ਦੂਸਰੀ ਗੱਲ ਇਹ ਹੈ ਕਿ ਪੰਜਾਬ ਆਰਥਿਕ ਤੌਰ ਤੇ ਟੁੱਟ ਇੰਨਾ ਚੁੱਕਿਆ ਹੈ ਕਿ ਪੰਜਾਬ ਦੇ ਵਿੱਚ ਵੱਡੀਆਂ ਵੱਡੀਆਂ ਗੱਲਾਂ ਮਾਨਯੋਗ ਮੁੱਖ ਮੰਤਰੀ, ਮਾਨਯੋਗ ਜਾਂ ਵਿਧਾਇਕ ਜਾਂ ਸਰਕਾਰ ਵੱਡੀਆਂ ਵੱਡੀਆਂ ਗੱਲਾਂ ਕਰ ਗਈ ਤੇ ਉਹਨਾਂ ਨੂੰ ਪੂਰਾ ਕਰਨ ਲਈ ਪੰਜਾਬ ਕੋਲ ਆਰਥਿਕ ਸੋਮੇ ਨਹੀਂ, ਤੇ ਪੰਜਾਬ ਆਰਥਿਕ ਪੱਖੋਂ ਖਤਰੇ ਦੀ ਉਸ ਬੇਹੱਦ ਮਾੜੀ ਕਗਾਰ ਤੇ ਖੜ੍ਹਾ ਹੈ ਕਿ ਉੱਥੇ ਨਾ ਤਾਂ ਮੁੱਖ ਮੰਤਰੀ ਕੁਝ ਕਰ ਸਕਦਾ, ਨਾ ਸਰਕਾਰ ਕੁਝ ਕਰ ਸਕਦੀ ਹੈ। ਪੰਜਾਬੀਆਂ ਨੂੰ ਕੰਧ ਤੇ ਲਿਖਿਆ ਇਹ ਵੀ ਪੜ੍ਹ ਲੈਣਾ ਚਾਹੀਦਾ ਹੈ। ਮੈਂ ਪਿੱਛੇ ਜਿਹੇ ਇੱਕ ਹੌਬੀ ਧਾਲੀਵਾਲ ਉਹਨਾਂ ਦੀ ਇੰਟਰਵਿਊ ਸੁਣ ਰਿਹਾ ਸੀ। ਉਹ ਕਹਿੰਦਾ, ਯਾਰ ਜੇ ਮੈਨੂੰ ਭਗਵੰਤ ਮਾਨ ਮਿਲੇ, ਮੇਰਾ ਦੋਸਤ ਆ, ਮੈਂ ਉਹਨੂੰ ਪੁੱਛਾਂ ਵੀ ਉਹ ਭਗਵੰਤ ਮਾਨ ਕਿੱਥੇ ਜਿਹੜਾ ਪੰਜਾਬੀਆਂ ਦੀ ਫਿਕਰ ਕਰਦਾ ਸੀ, ਜਿਹਦੇ ਅੰਦਰ ਪੰਜਾਬੀਆਂ ਦਾ ਦਰਦ ਕੁੱਟ-ਕੁੱਟ ਕੇ ਭਰਿਆ ਹੋਇਆ ਸੀ, ਜਿਹਦੇ ਅੰਦਰ ਪੰਜਾਬ, ਪੰਜਾਬੀ ਤੇ ਪੰਜਾਬੀਅਤ ਸੀ, ਉਹਦੇ ਅੰਦਰ ਦਰਦ ਸੀ, ਉਹਦੇ ਅੰਦਰ ਕੁਛ ਕਰਨ ਦਾ ਚਾਅ ਵੀ ਸੀ। ਕਹਿੰਦਾ, ਯਾਰ ਜੇ ਮੈਨੂੰ ਕਿਤੇ ਮਿਲੇ, ਮੈਂ ਪੁੱਛਾਂ ਵੀ ਤੇਰੇ ਉਹ ਚਾਅ ਕਿਹਨੇ ਖੋਹ ਲਏ ਨੇ? ਹੁਣ ਜੇ ਕਿਸੇ ਨੇ ਮੁੱਖ ਮੰਤਰੀ ਦੇ ਚਾਅ ਖੋਹੇ ਨੇ ਤੇ ਹਰਮੀਤ ਸਿੰਘ ਪਠਾਨ ਮਾਜਰਾ ਇਹਦੀ ਤਾਜ਼ਾ ਉਦਾਹਰਨ ਆ। ਤੇ ਪਠਾਨ ਮਾਜਰਾ ਸਾਹਿਬ ਨੇ ਜਿਹੜੀ ਸਾਰਾ ਕੁਝ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਕਰਕੇ ਰੱਖ ਦਿੱਤਾ ਹੈ, ਫਿਰ ਪਿੱਛੇ ਕੌਣ ਹੈ ਤੇ ਕੌਣ CM ਨੂੰ? ਹੁਣ ਗੱਲ ਇਹ ਵੀ ਇੱਥੇ ਕਰਨ ਯੋਗ ਹੈ ਕਿ ਕਿਤੇ ਇਹ ਸਾਰਾ ਕੁਝ ਸਕ੍ਰਿਪਟਡ ਤਾਂ ਨਹੀਂ ਕਿ ਮੁੱਖ ਮੰਤਰੀ ਜਾਣਬੁੱਝ ਕੇ ਦਿੱਲੀ ਵਾਲਿਆਂ ਦੇ ਗਲ ਕੋਈ ਗੱਲ ਪਾਉਣੀ ਚਾਹੁੰਦੇ ਹੋਣ ਤੇ ਦਿੱਲੀ ਵਾਲੇ ਹੌਲੀ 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 ਗੇਮ ਬਣਾ ਕੇ ਪਾਸੇ ਹੋ ਜਾਣ, ਲਾਂਭੇ ਹੋ ਜਾਣ ਤੇ ਪੰਜਾਬੀਆਂ ਨੂੰ ਇੱਕ ਵਾਰ ਫੇਰ ਪੰਜਾਬੀਆਂ ਦਾ ਪੁੱਤ ਦਾ ਦਰਦ ਪਾ ਕੇ ਫੇਰ ਭਗਵੰਤ ਮਾਨ ਦੇ ਨਾਲ ਜਾਂ ਭਗਵੰਤ ਮਾਨ ਦੇ ਹੱਕ ਵਿੱਚ ਦੋ ਗੱਲਾਂ, ਜਾਂ ਦੂਜੀ ਗੱਲ ਹੌਲੀ ਹੌਲੀ ਪੰਜਾਬ ਦੇ ਇਸ ਪੁੱਤ ਨੂੰ, ਜਿਸ ਨੂੰ ਜਿਹੜਾ ਆਪਣੇ ਪੰਜਾਬ ਦਾ ਪੁੱਤ ਕਹਿ ਕਹਿ ਕੇ ਸੱਤਾ ਦੇ ਵਿੱਚ ਆਇਆ ਸੀ, ਜਾਂ ਦੂਜੀ ਗੱਲ ਇਹ ਆ ਕਿ ਉਹਨੂੰ ਹੌਲੀ ਹੌਲੀ ਸੱਤਾ ਦੀ ਇਸ ਕੁਰਸੀ ਤੋਂ ਲਾਂਭੇ ਕਰ ਦਿੱਤਾ ਜਾਵੇ। ਜਿੰਨੀ ਮਿਠਾਸ ਮਨੀਸ਼ ਸਿਸੋਦੀਆ ਤੇ ਅਰਵਿੰਦ ਕੇਜਰੀਵਾਲ ਜੀ ਹੋਰਾਂ ਦੇ ਜ਼ੁਬਾਨ ਤੇ ਭਗਵੰਤ ਮਾਨ ਹੋਰਾਂ ਦੇ ਪ੍ਰਤੀ ਆਈ ਹੋਈ ਹੈ, ਇਹ ਸਿਆਸੀ ਲੋਕਾਂ ਦੇ ਅਕਸਰ ਹੁੰਦੀ ਨਹੀਂ। ਸਿਆਸੀ ਲੋਕਾਂ ਦੇ ਜ਼ੁਬਾਨ ਦੇ ਵਿੱਚ ਇੰਨੀ ਸ਼ੂਗਰ ਨਹੀਂ ਹੁੰਦੀ ਜਿੰਨੀ ਦੋਨਾਂ ਦੇ ਆਈ ਹੋਈ ਹੈ। ਤੇ ਕਿਤੇ ਐਸਾ ਤੇ ਨਹੀਂ ਕਿ ਪੰਜਾਬ ਦੇ ਮੁੱਖ ਮੰਤਰੀ ਅਗਲਾ ਨਿਸ਼ਾਨਾ ਹੋਣ ਤੇ ਮੁੱਖ ਮੰਤਰੀ ਬਦਲਣ ਤੱਕ ਦੀ, ਸਰਕਾਰ ਨੂੰ ਮੰਤਰੀ ਵਗੈਰਾ ਚੇਂਜ ਕਰਨ ਦੀ, ਜਾਂ ਜਿਸ ਤਰ੍ਹਾਂ ਹਰਪਾਲ ਚੀਮੇ ਉਹਨਾਂ ਦੇ ਆਲੇ ਦੁਆਲੇ ਗੱਲ ਘੁੰਮਦੀ ਹੈ ਅੱਗੇ ਲਿਆਉਣ ਦੀ, ਕਿਸੇ ਵੇਲੇ ਕੁਲਤਾਰ ਸਿੰਘ ਸੰਧਵਾਂ ਦੇ ਸਿਕਿਉਰਿਟੀ ਵਧਾਉਣ ਦੀ ਗੱਲ, ਬਲਜਿੰਦਰ ਕੌਰ ਦੇ ਸਿਕਿਉਰਿਟੀ ਵਧਾਉਣ ਦੀ ਗੱਲ ਵੀ ਚੱਲੀ ਸੀ। ਇਹ ਸਾਰਾ ਕੁਝ ਪੰਜਾਬ ਦੇ ਵਿੱਚ ਸਮੇਂ-ਸਮੇਂ ਤੇ ਚੱਲਦਾ ਰਹਿੰਦਾ। ਐਸਾ ਵੀ ਹੋ ਸਕਦਾ ਕਿ ਇਹ ਸਾਰੀਆਂ ਹੜ੍ਹ ਵਰਗੀਆਂ ਦੁਖਦਾਈ ਘਟਨਾਵਾਂ ਤੋਂ ਲੋਕਾਂ ਦਾ ਧਿਆਨ ਪਾਸੇ ਕਰਨ ਲਈ ਇਹ ਸਾਰੀਆਂ ਬੁਣਤੀਆਂ ਬੁਣੀਆਂ ਜਾਂਦੀਆਂ ਹੋਣ। ਸੋਸ਼ਲ ਮੀਡੀਆ ਦਾ ਯੁੱਗ ਹੈ ਤੇ ਸੋਸ਼ਲ ਮੀਡੀਆ ਦੇ ਉੱਤੇ ਕੁਝ ਵੀ ਸੰਭਵ ਆ ਤੇ ਪੋਲੀਟੀਕਲ ਲੋਕਾਂ ਦੀ ਨੀਤ ਤੇ ਨੀਅਤ ਦਾ ਫਰਕ ਜ਼ਰੂਰ ਹੁੰਦਾ ਹੈ। ਉਹਨਾਂ ਦੀ ਕਹਿਣੀ ਤੇ ਕਰਨੀ ਕਦੇ ਇੱਕ ਨਹੀਂ ਹੁੰਦੀ। ਕੀ ਸੱਚਮੁੱਚ ਭਗਵੰਤ ਮਾਨ ਹੋਰਾਂ ਨੂੰ ਲਾਂਭੇ ਕੀਤਾ ਜਾ ਸਕਦਾ ਹੈ?
ਐਸਾ ਹਾਲੇ ਕੁਝ ਬਹੁਤਾ ਨਜ਼ਰ ਨਹੀਂ ਆਉਂਦਾ ਕਿ ਸੱਚਮੁੱਚ ਭਗਵੰਤ ਮਾਨ ਬਿਮਾਰ ਨੇ ਜਾਂ ਉਹ ਇਹ ਵੀ ਇੱਕ ਸਕ੍ਰਿਪਟਡ ਸਾਰੀ ਗੱਲਬਾਤ ਆ। ਐਸਾ ਵੀ ਬਹੁਤਾ ਕੁਝ ਨਜ਼ਰ ਨਹੀਂ ਆਉਂਦਾ ਤੇ ਐਸਾ ਹੋ ਵੀ ਸਕਦਾ ਹੈ। ਤੇ ਕੁੱਲ ਮਿਲਾ ਕੇ ਪੰਜਾਬ ਦੇ ਮੁੱਖ ਮੰਤਰੀ, ਪੰਜਾਬ ਸਰਕਾਰ ਜਾਂ ਦਿੱਲੀ ਵਾਲੀ ਲੌਬੀ ਜਿਹੜੀ ਇਸ ਵੇਲੇ ਪੰਜਾਬ, ਪੰਜਾਬੀ ਤੇ ਪੰਜਾਬੀਅਤ ਦੇ ਨਿਸ਼ਾਨੇ ਤੇ ਹੈ ਤੇ ਕਿਸੇ ਵੀ ਪੱਖੋਂ ਪੰਜਾਬ ਦੇ ਲੋਕ ਹਾਲ ਦੀ ਘੜੀ ਬਰਦਾਸ਼ਤ ਕਰਦੇ ਨਜ਼ਰ ਨਹੀਂ ਆ। ਹਾਲਾਂਕਿ ਕੋਈ ਸਰਕਾਰ ਐਸੀ ਨਹੀਂ ਹੁੰਦੀ ਜਿਹੜੀ ਆਪਣੇ ਲੋਕਾਂ ਦਾ ਵਿਰੋਧ ਕਰਦੀ ਹੋਵੇ, ਆਪਣੇ ਲੋਕਾਂ ਨੂੰ ਕੁਝ ਦੇਣਾ ਨਾ ਚਾਹੁੰਦੀ ਹੋਵੇ, ਪਰ ਸੋਚਣ ਵਾਲੀ ਗੱਲ ਹੈ ਕਿ ਜੇ ਸਰਕਾਰ ਦੇ ਪੱਲੇ ਕੁਝ ਨਾ ਹੋਵੇ, ਆਰਥਿਕ ਤੌਰ ਤੇ ਪੰਜਾਬ ਦੀ ਹਾਲਤ ਡਾਵਾਂਡੋਲ, ਭਾਵੇਂ ਕੋਈ ਸਰਕਾਰ ਹੋਵੇ, ਜਦੋਂ ਸੂਬੇ ਦੇ ਆਰਥਿਕ ਹਿੱਤ ਨੇ ਜਿਹੜੇ ਖਤਮ ਹੋ ਜਾਣ ਤੇ ਫਿਰ ਸੂਬੇ ਦਾ ਡਗਮਗਾਉਣਾ ਇਹ ਕੁਦਰਤੀ ਹੈ, ਭਾਵੇਂ ਸਰਕਾਰ ਕਿਸੇ ਦੀ ਵੀ ਹੋਵੇ। ਵਿਰੋਧੀ ਧਿਰ, ਸਰਕਾਰਾਂ, ਪਾਰਟੀਆਂ, ਇਹ ਸਾਰਾ ਕੁਝ ਸਾਰਿਆਂ ਦਾ ਇੱਕ ਹਿੱਸਾ ਹੁੰਦਾ ਹੈ, ਸਕ੍ਰਿਪਟਡ ਹੁੰਦਾ ਹੈ, ਵਿਦ ਪਲੈਨਿੰਗ ਹੁੰਦਾ ਹੈ। ਤੇ ਜਦੋਂ ਅੱਜ ਪੰਜਾਬ ਦੇ ਮੁੱਖ ਮੰਤਰੀ ਅੱਜ ਐਸੇ ਭੰਬਲ ਭੂਸੇ ਵਿੱਚ ਨੇ, ਪਰ ਫੇਰ ਲੋਕ ਇੱਥੇ ਆ ਕੇ ਚੁੱਪ ਕਰ ਜਾਂਦੇ ਨੇ ਕਿ ਇਹ ਸਾਰਾ ਕੁਝ ਕਿਤੇ ਗਿਣ ਮਿੱਥ ਕੇ ਤਾਂ ਨਹੀਂ ਹੋ ਰਿਹਾ। ਹਾਲ ਦੀ ਘੜੀ ਇਹ ਬਹੁਤ ਵੱਡਾ ਸਵਾਲ ਹੈ। ਜੇ ਪੰਜਾਬ ਨਾਲ ਇਦਾਂ ਧੋਖੇ, ਪੰਜਾਬ ਨਾਲ ਇਦਾਂ ਹੀ ਲਿਹਾਜ਼ਾਂ, ਪੰਜਾਬ ਨਾਲ ਇਦਾਂ ਦੇ ਵਰਤਾਰੇ ਵਾਪਰਦੇ ਨੇ, ਤੇ ਫਿਰ ਇਸ ਸਟੇਟ ਦਾ, ਗੁਰੂਆਂ ਦੀ ਇਸ ਧਰਤੀ ਦਾ, ਜਿਵੇਂ ਮਾਝੇ ਵਾਲੇ ਤਕੜੇ ਹੋ ਕੇ ਝੱਲ ਰਹੇ ਨੇ, ਤੇ ਗੁਰੂਆਂ ਦੀ ਧਰਤੀ ਕਿੰਨਾ ਕੁ ਚਿਰ ਤਕੜਿਆਂ ਹੋ ਕੇ ਇਹ ਸਿਆਸੀ ਲੋਕਾਂ ਦੀਆਂ ਮਾਰਾਂ ਝੱਲਦੀ ਰਹੇਗੀ? ਇਹ ਬਹੁਤ ਵੱਡਾ ਸਵਾਲ ਹੈ। ਫਿਲਹਾਲ ਇੰਨਾ ਹੀ। ਵੇਖਦੇ ਰਹੋ ਸਾਡਾ ਚੈਨਲ Awaaz E Khalak. ਇਸ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। ਧੰਨਵਾਦ। ਸਤਿ ਸ੍ਰੀ ਅਕਾਲ।